ਇਹ ਜਿੰਨੀ ਵੀ ਇਹ ਮਾਰਕੀਟ ਹੈ ਤੇ ਜਿਹੜੀ ਪਾਰਕਿੰਗ ਹੈ ਨਾ ਜੀ, ਇਹ ਪੁੱਡਾ ਨੇ ਆਕਸ਼ਨ ਕਰਕੇ ਵੇਚੀ ਸੀਗੀ ਤੇ ਇਸ ਮਾਰਕੀਟ ਦਾ ਮੁੱਲ ਹੀ ਇਸ ਕਰਕੇ ਪਿਆ ਸੀਗਾ ਕਿ ਇਹਦੇ ਵਿੱਚ ਇੱਕ ਪਾਰਕਿੰਗ, ਬਹੁਤ ਖੁੱਲੀ ਪਾਰਕਿੰਗ ਸੀਗੀ।
ਇਹ ਅੱਜ ਰੇਹੜੀਆਂ ਲੱਗੀਆਂ ਹੈ, ਕੱਲ੍ਹ ਇੱਥੇ ਹੁੱਲੜਬਾਜੀ ਹੋਏਗੀ, ਬਹੁਤ ਸਾਰੇ ਕੰਮ ਹੋਣਗੇ। ਸੋ ਅਸੀਂ ਸਾਰੇ ਭਰਾਵਾਂ ਨੇ ਮਿਲ ਕੇ ਸ਼ਾਪਕੀਪਰਸ ਨੂੰ ਪ੍ਰੋਟੈਸਟ ਕੀਤਾ ਤੇ ਸਾਨੂੰ ਐਸਐਸਪੀ ਆਫਿਸ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਹੀ ਸਾਨੂੰ ਸਮਰਥਨ ਮਿਲਿਆ ਹੈ।
ਅੱਜ ਕੱਲ੍ਹ ਇਨਫੈਕਟ ਅਸੀਂ ਸ਼ਾਮੀ ਵੇਖਿਆ ਕਿ ਕਾਰਪੋਰੇਸ਼ਨ ਦੇ ਕੁਝ ਅਫੀਸ਼ੀਅਲਸ ਨੇ ਧੱਕੇ ਨਾਲ ਇੱਥੇ ਨਾ ਕੁਝ ਰੇੜੀਆਂ ਪਾਰਕਿੰਗ ਏਰੀਆ ਦੇ ਅੰਦਰ ਵਾੜ ਦਿੱਤੀਆਂ, ਜਿਹਦਾ ਅਸੀਂ ਵਿਰੋਧ ਕੀਤਾ।
ਇਹ ਜਿਹੜਾ ਜ਼ੋਨ ਹੈ, ਪੰਜਾਬ ਸਰਕਾਰ ਵੱਲੋਂ ਜਿਹੜੇ 34 ਜ਼ੋਨ ਆਇਡੈਂਟੀਫਾਈ ਹੋ ਕੇ ਨੋਟੀਫਾਈ ਹੋਏ ਹੋਏ ਆ, ਇਹ 2018 ਦਾ ਨੋਟੀਫਾਈ ਜ਼ੋਨ ਹੈ। ਇਸ ਪੰਜਾਬ ਸਰਕਾਰ ਦਾ street vending act ਜਿਹੜਾ 2014 ਦਾ ਸੁਪਰੀਮ ਕੋਰਟ ਨੇ ਬਣਾਇਆ ਸੀ, ਉਸ ਐਕਟ ਤਹਿਤ ਇਹ ਜ਼ੋਨ ਬਣਿਆ ਹੋਇਆ ਵਾ। 34 ਜ਼ੋਨ ਸ਼ਹਿਰ 'ਚ ਬਣੇ ਹੋਏ ਆ।
ਕਾਰਪੋਰੇਸ਼ਨ 'ਚ ਜਾ ਕੇ ਕਮਿਸ਼ਨਰ ਸਾਹਿਬ ਨੂੰ ਵੀ ਮਿਲੇ, ਫਿਰ ਪੁਲਿਸ ਦੀ ਨੌਲੇਜ ਲੈ ਕੇ ਆਏ, ਫਿਰ ਪੁਲਿਸ ਐਕਸ਼ਨ 'ਚ ਆਈ ਤੇ ਉਹਨਾਂ ਨੇ ਜਿਹੜਾ ਸਾਡੇ ਨਾਲ ਪੂਰਾ ਸਹਿਯੋਗ ਕੀਤਾ ਤੇ ਇਹ ਜਿਹੜੇ ਨੇ ਵੈਂਡਰਸ ਨੇ ਇਹਨਾਂ ਨੂੰ ਬਾਹਰ ਕੱਢਿਆ।
ਜਲੰਧਰ ਵਿੱਚ ਕੱਲ੍ਹ ਤੋਂ ਹੀ ਜਿਹੜਾ ਵਾ ਉਹ ਕਮਿਸ਼ਨਰ ਸਾਹਿਬ ਦੇ ਆਰਡਰ ਤੇ ਰੇਹੜੀਆਂ ਦਾ ਜਿਹੜਾ ਮਾਮਲਾ ਵਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਇਸ ਟਾਈਮ ਬਹੁਤ ਜ਼ਿਆਦਾ ਭਖਿਆ ਹੋਇਆ ਮਾਮਲਾ ਵਾ। ਇਸ ਟਾਈਮ ਅਸੀਂ ਖੜ੍ਹੇ ਹਾਂ ਜੀ ਛੋਟੀ ਬਾਰਾਦਰੀ ਪਾਰਟ 2 ਦੀ ਮਾਰਕੀਟ ਦੇ ਵਿੱਚ, ਜਿੱਥੇ ਬਹੁਤ ਜ਼ਿਆਦਾ ਤੁਹਾਨੂੰ ਮੈਂ ਦਿਖਾ ਸਕਦਾ ਕਿ ਇੱਥੇ ਮਾਮਲਾ ਬਹੁਤ ਜ਼ਿਆਦਾ ਭਖਿਆ ਹੋਇਆ। ਆਓ ਆਪਾਂ ਗੱਲਬਾਤ ਕਰਦੇ ਆ ਐਸੋਸੀਏਸ਼ਨ ਦੇ ਮੈਂਬਰ ਕਮੇਟੀਆਂ ਨਾਲ, ਕਮੇਟੀ ਮੈਂਬਰਾਂ ਨਾਲ ਕਿ ਕੀ ਚੱਕਰ ਪਿਆ ਹੈ। ਆਓ ਆਪਾਂ ਗੱਲਬਾਤ ਕਰ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਹਾਂ ਇੰਨਾ ਤਾਮਜਾਮ, ਇੰਨੇ ਲੋਕੀ ਇੱਥੇ ਇਕੱਠੇ ਹੋ ਗਏ ਮਾਰਕੀਟ ਦੇ ਵਿੱਚ, ਤੁਸੀਂ ਸਾਰੀ ਕਮੇਟੀ ਇੱਥੇ ਖੜੀ ਹੈ, ਦੱਸੋ ਇਸ ਬਾਰੇ ਕੀ ਮਾਮਲਾ ਕੀ ਹੈ?
ਅਸੀਂ ਲੋਕ ਨਾ Choti Baradari ਪਾਰਟ 2 ਪਿੰਮਸ ਦੇ ਸਾਹਮਣੇ ਜਿਹੜਾ ਐਸਸੀਓਜ਼ ਹੈਗੇ ਆ, ਉਹਦੇ ਓਨਰਸ ਹੈਗੇ ਆ ਤੇ ਆਕਿਊਪਾਇਰਸ ਹੈਗੇ ਆ। ਅੱਜ ਕੱਲ੍ਹ ਇਨਫੈਕਟ ਅਸੀਂ ਸ਼ਾਮੀ ਵੇਖਿਆ ਕਿ ਕਾਰਪੋਰੇਸ਼ਨ ਦੇ ਕੁਝ ਅਫੀਸ਼ੀਅਲਸ ਨੇ ਧੱਕੇ ਨਾਲ ਇੱਥੇ ਨਾ ਕੁਝ ਰੇੜੀਆਂ ਪਾਰਕਿੰਗ ਏਰੀਆ ਦੇ ਅੰਦਰ ਵਾੜ ਦਿੱਤੀਆਂ, ਜਿਹਦਾ ਅਸੀਂ ਵਿਰੋਧ ਕੀਤਾ। ਤੇ ਉਸ ਤੋਂ ਬਾਅਦ ਪਹਿਲੇ ਰੇੜੀਆਂ ਇਹਨਾਂ ਨੇ ਕੱਢ ਲਈਆਂ, ਸਾਨੂੰ ਇਹ ਕਹਿ ਕੇ ਕਿ ਅਸੀਂ ਇਹਦਾ ਕੋਈ ਪਰਮਾਨੈਂਟ ਸੋਲੂਸ਼ਨ ਕੱਢਾਂਗੇ, ਅਸੀਂ ਪਾਰਕਿੰਗ ਏਰੀਆ ਦੇ ਅੰਦਰ ਨਹੀਂ ਲਗਾਵਾਂਗੇ। ਅੱਜ ਸਵੇਰੇ ਫਿਰ ਕਾਰਪੋਰੇਸ਼ਨ ਦੇ ਕੁਝ ਅਫੀਸ਼ੀਅਲਸ ਨੇ ਧੱਕੇ ਨਾਲ ਪਾਰਕਿੰਗ ਏਰੀਆ ਦੇ ਅੰਦਰ, ਸਾਡੀ ਮਾਰਕੀਟ ਦੀ ਪ੍ਰਾਈਵੇਟ ਪਾਰਕਿੰਗ ਦੇ ਅੰਦਰ ਲਿਆ ਕੇ ਰੇੜੀਆਂ ਲਵਾ ਦਿੱਤੀਆਂ, ਜਿਸ ਦਾ ਅਸੀਂ ਜਦੋਂ ਵਿਰੋਧ ਕੀਤਾ, ਕਾਰਪੋਰੇਸ਼ਨ 'ਚ ਜਾ ਕੇ ਕਮਿਸ਼ਨਰ ਸਾਹਿਬ ਨੂੰ ਵੀ ਮਿਲੇ, ਫਿਰ ਪੁਲਿਸ ਦੀ ਨੌਲੇਜ ਲੈ ਕੇ ਆਏ, ਫਿਰ ਪੁਲਿਸ ਐਕਸ਼ਨ 'ਚ ਆਈ ਤੇ ਉਹਨਾਂ ਨੇ ਜਿਹੜਾ ਸਾਡੇ ਨਾਲ ਪੂਰਾ ਸਹਿਯੋਗ ਕੀਤਾ ਤੇ ਇਹ ਜਿਹੜੇ ਨੇ ਵੈਂਡਰਸ ਨੇ ਇਹਨਾਂ ਨੂੰ ਬਾਹਰ ਕੱਢਿਆ। ਤੇ ਜਿਹੜਾ ਕਾਰਪੋਰੇਸ਼ਨ ਦੇ ਜਿਹੜੇ ਅਫੀਸ਼ੀਅਲਸ ਨੇ ਉਹਨਾਂ ਨੂੰ ਇਹ ਹਦਾਇਤ ਦਿੱਤੀ ਕਿ ਇਲੀਗਲੀ ਕਿਸੇ ਵੀ ਤਰ੍ਹਾਂ ਦੀ ਕੋਈ ਇਨਕਰੋਚਮੈਂਟ ਨਹੀਂ ਕਰਨੀ। ਤੇ ਫਿਲਹਾਲ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਫਿਊਚਰ ਦੇ ਵਿੱਚ ਵੀ ਉਹ ਕੋਈ ਪਾਰਕਿੰਗ ਦੇ ਅੰਦਰ ਇਨਕਰੋਚਮੈਂਟ ਨਹੀਂ ਹੋਏਗੀ, ਪਰ ਫਿਰ ਵੀ ਹੁਣ ਇਹ ਪਾਰਕਿੰਗ ਦੇ ਅੰਦਰੋਂ ਬਾਹਰ ਲੈ ਗਏ ਨੇ। ਹੁਣ ਕੀ ਹੈ ਕਿ ਮਾਰਕੀਟ ਜਿਹੜੀ ਹੈ, ਇਹ ਸਾਹਮਣੇ ਪਿੰਮਸ ਹਸਪਤਾਲ ਪੈਂਦਾ ਤੇ ਮਾਰਕੀਟ ਜਿਹੜੀ ਐਂਬੂਲੈਂਸ ਵਗੈਰਾ ਜਾਂਦੀ ਹੈ ਇਸ road ਤੋਂ, ਸੜਕ ਤੋਂ, ਤਾਂ ਇਹ ਅਲਟੀਮੇਟਲੀ ਜੇ ਇਹ ਰੇਹੜੀ ਮਾਰਕੀਟ ਬਣ ਜਾਏਗੀ ਜਾਂ ਡਿਵੈਲਪ ਹੋਏਗੀ, ਇਹ ਨੁਕਸਾਨ ਕਰੇਗੀ, ਰਸਤਾ ਰੁਕੇਗਾ, ਐਂਬੂਲੈਂਸ ਜਾਣਗੇ, ਕਿਸੇ ਦੀ ਜਾਨੀ ਨੁਕਸਾਨ ਹੋ ਸਕਦਾ। ਮੋਰਓਵਰ ਇੱਥੇ ਕੋਈ ਪ੍ਰੋਵੀਜ਼ਨ ਨਹੀਂ ਹੈ, ਨਾ ਕੋਈ ਸੈਨੀਟੇਸ਼ਨ ਪ੍ਰੋਵੀਜ਼ਨ ਹੈ, ਨਾ ਲਾਈਟ ਹੈ। ਇਹ ਕਿਸ ਹਿਸਾਬ ਨਾਲ ਬਣਾ ਰਹੀ ਹੈ ਕਾਰਪੋਰੇਸ਼ਨ, ਸਾਨੂੰ ਸਮਝ ਨਹੀਂ ਹੈ।
ਸਰ, ਕਿੰਨੀਆਂ ਰੇਹੜੀਆਂ ਜਿਹੜੀਆਂ ਵਾ ਇੱਥੇ ਇਸ ਟਾਈਮ, ਜੇ ਗੱਲ ਕੀਤੀ ਜਾਵੇ, ਕਿੰਨੀਆਂ ਰੇਹੜੀਆਂ ਉਹ ਮਾਰਕੀਟ ਦੇ ਅੰਦਰ ਆ ਚੁੱਕੀਆਂ ਸੀ?
ਘੱਟੋ ਘੱਟ 10 ਤੋਂ 15 ਰੇੜੀਆਂ ਮਾਰਕੀਟ ਦੇ ਅੰਦਰ ਆ ਚੁੱਕੀਆਂ ਸੀਗੀਆਂ ਤੇ ਹੁਣ ਉਹਨਾਂ ਨੇ ਪਾਰਕਿੰਗ ਜਿਹੜੀਆਂ ਬਾਹਰ ਚਲੀ ਗਈ ਪਾਰਕਿੰਗ ਚੋਂ, ਪਰ ਫੁੱਟਪਾਥ ਦੇ ਉੱਪਰ ਲਗਾ ਦਿੱਤੀ ਹੈ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਅੱਜ ਦੀ ਗੱਲ ਹੈ।
ਠੀਕ ਹੈ ਜੀ।
ਅੱਜ ਦੁਪਹਿਰੇ 11:30 12 ਵਜੇ ਦਾ ਟਾਈਮ ਹੈ। ਉਸ ਤੋਂ ਬਾਅਦ ਅਸੀਂ ਦਰਖਾਸਤ ਦਿੱਤੀ, ਕਮਿਸ਼ਨਰ ਸਾਹਿਬ ਨੂੰ ਵੀ ਦਿੱਤੀ ਤੇ ਇਨਫੈਕਟ ਪੂਡਾ 'ਚ ਵੀ ਰਿਪਰੈਜ਼ੈਂਟੇਸ਼ਨ ਦੇ ਕੇ ਆਏ ਹਾਂ। ਫਿਰ ਪੁਲਿਸ ਪ੍ਰਸ਼ਾਸਨ ਦੀ ਨੌਲੇਜ 'ਚ ਵੀ ਲੈ ਕੇ ਆਏ ਤੇ ਪੁਲਿਸ ਪ੍ਰਸ਼ਾਸਨ ਨੇ ਇਮੀਡੀਏਟਲੀ ਐਕਟ ਕੀਤਾ।
ਸਰ, ਤੁਹਾਡਾ ਵੀ ਕੋਈ ਇੱਥੇ ਕੰਮ ਹੈਗਾ?
ਜੀ, ਇੱਥੇ ਮੇਰਾ ਵੀ ਬਿਲਡਿੰਗ ਹੈਗੀ ਹੈ।
ਸਾਡੇ ਨਾਲ ਹੋਰ ਵੀ ਮੌਜੂਦ ਨੇ। ਸਰ, ਤੁਹਾਡਾ ਕੀ ਕਹਿਣਾ ਜੀ ਇਸ ਚੀਜ਼? ਤੁਹਾਡੀ ਵੀ ਦੁਕਾਨ ਇੱਥੇ ਆ?
ਹਾਂਜੀ, ਮੇਰੀ ਵੀ ਇੱਥੇ, ਮੇਰਾ ਇੱਥੇ ਹੋਟਲ ਹੈਗਾ।
ਕਾਹਦਾ ਬਿਜ਼ਨਸ ਹੈ ਤੁਹਾਡਾ? ਓਕੇ ਜੀ।
ਠੀਕ ਹੈ ਜੀ। ਸੋ ਇਹ ਜਿੰਨੀ ਵੀ ਇਹ ਮਾਰਕੀਟ ਹੈ ਤੇ ਜਿਹੜੀ ਪਾਰਕਿੰਗ ਹੈ ਨਾ ਜੀ, ਇਹ ਪੁੱਡਾ ਨੇ ਆਕਸ਼ਨ ਕਰਕੇ ਵੇਚੀ ਸੀਗੀ।
ਓਕੇ।
ਤੇ ਇਸ ਮਾਰਕੀਟ ਦਾ ਮੁੱਲ ਹੀ ਇਸ ਕਰਕੇ ਪਿਆ ਸੀਗਾ ਕਿ ਇਹਦੇ ਵਿੱਚ ਇੱਕ ਪਾਰਕਿੰਗ, ਬਹੁਤ ਖੁੱਲੀ ਪਾਰਕਿੰਗ ਸੀਗੀ।
ਇਹ ਪਾਰਕਿੰਗ ਤੁਹਾਡੇ ਦਾਇਰੇ ਚ ਆਉਂਦੀ ਹੈ?
ਇਹ ਬਿਲਕੁਲ ਸਾਡੇ ਦਾਇਰੇ, ਇਹ ਸਾਰੀ ਪਾਰਕਿੰਗ ਇੱਥੇ ਦੇ ਐਸਸੀਓ ਦੇ ਜਿਹੜੇ ਓਨਰਸ ਹੈ ਤੇ ਉੱਥੇ ਜਿਹੜੇ ਕਸਟਮਰਸ ਆਉਂਦੇ, ਉਹਨਾਂ ਲਈ ਹੀ ਹੈ। ਹੋਰ ਕੋਈ ਇਸ ਪਾਰਕਿੰਗ ਦੇ ਵਿੱਚ ਨਹੀਂ ਵੜ ਸਕਦਾ, ਇਹਨੂੰ ਯੂਜ਼ ਨਹੀਂ ਕਰ ਸਕਦਾ। ਸੋ ਜਿਹੜੀ ਕਿ ਕਾਰਪੋਰੇਸ਼ਨ ਵਾਲੇ ਨੇ ਕੱਲ੍ਹ ਸਵੇਰੇ, ਅੱਜ ਸਵੇਰੇ ਜਿਹੜਾ ਇੱਥੇ ਰੇਹੜੀਆਂ ਲਾ ਕੇ ਇਨਕਰੋਚ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਸਰਾਸਰ ਗੈਰ ਕਾਨੂੰਨੀ ਹੈ।
ਸਰ, ਜਿਹੜਾ ਰੇਹੜੀਆਂ ਦਾ ਹੁਣ ਮਾਮਲਾ ਭਖਿਆ ਹੋਇਆ, ਤੁਹਾਡੇ ਹਿਸਾਬ ਨਾਲ ਇਹ ਕਰਨਾ ਚਾਹੀਦਾ ਸੀ ਸਰਕਾਰ ਨੂੰ ਕਿ ਨਹੀਂ ਕਰਨਾ ਚਾਹੀਦਾ?
ਨਹੀਂ ਜੀ, ਤੁਸੀਂ ਪਾਰਕਿੰਗ ਦੇ ਵਿੱਚ ਤਾਂ ਕੋਈ ਵੀ ਰੇਹੜੀ ਨਹੀਂ ਲਾ ਸਕਦਾ ਨਾ। ਇਹ ਤਾਂ ਈਵਨ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜਜਮੈਂਟਸ ਹੈਗੀਆਂ ਕਿ ਪਾਰਕਿੰਗ ਨੂੰ ਕਿ ਤੁਸੀਂ ਕੋਈ ਵੀ ਇਨਕਰੋਚ ਨਹੀਂ ਕਰ ਸਕਦਾ, because Har city ਦੇ ਵਿੱਚ ਪਾਰਕਿੰਗ ਦੀ ਉਹ ਆਲਰੇਡੀ ਪ੍ਰੋਬਲਮ ਹੈ। ਤੇ ਇਹ ਜਿਹੜੀ Choti Baradari ਪਾਰਟ 1, ਪਾਰਟ 2 ਤਾਂ ਪੁੱਡਾ ਦਾ ਬਹੁਤ ਹੀ ਪਾਇਲਟ ਪ੍ਰੋਜੈਕਟ ਸੀ। ਅੱਜ ਵੀ ਇਹ ਪੁੱਡਾ ਦੇ ਅੰਡਰ ਹੀ ਹੈਗਾ ਤੇ ਕਾਰਪੋਰੇਸ਼ਨ ਤੋਂ ਸਿਰਫ ਮੇਨਟੇਨੈਂਸ ਤੇ ਵਾਟਰ ਸੀਵਰੇਜ ਦੀ ਹੀ ਦੇਖ ਰੇਖ ਦੀ ਪਰਮਿਸ਼ਨ ਹੈਗੀ ਹੈ।
ਇਹ ਜਿਹੜਾ ਹੁਣ ਮਾਮਲਾ ਹੋਇਆ ਵਾ, ਇਹ ਪੁੱਡਾ ਦੇ ਤੁਸੀਂ ਕਿਸੇ ਉੱਚ ਅਧਿਕਾਰੀ ਨਾਲ ਗੱਲ ਕੀਤੀ?
ਹਾਂਜੀ ਹਾਂ, ਅਸੀਂ ਪੁੱਡਾ ਦੇ ਵਿੱਚ ਵੀ ਆਪਣੀ ਕੰਪਲੇਂਟ ਦੇ ਕੇ ਆਏ ਹਾਂ। ਅਸੀਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਆਏ ਹਾਂ ਤੇ ਉਹਨਾਂ ਨੇ ਸਾਨੂੰ ਬਿਲਕੁਲ ਆਸ਼ਵਾਸਨ ਦਿੱਤਾ ਹੈ ਕਿ ਇਹ ਅੱਜ ਤੋਂ ਬਾਅਦ ਨਹੀਂ ਹੋਏਗਾ।
ਓਕੇ, ਆ ਜਿਹੜਾ ਮਾਮਲਾ ਭਖਿਆ ਹੋਇਆ, ਕਾਰਪੋਰੇਸ਼ਨ ਦੇ ਅਫਸਰਾਂ ਨਾਲ ਵੀ ਆਪਾਂ ਕੋਈ ਗੱਲਬਾਤ ਤੁਹਾਡੀ ਕਰਵਾਉਂਦੇ ਆ। ਆਓ ਜੀ, ਹੁਣ ਮੁੱਖ ਅਫਸਰ ਚਾਹਲ ਸਾਹਿਬ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ। ਸਰ, ਕੀ ਮਾਮਲਾ ਜੀ ਹੁਣ ਜਿੱਥੇ ਇੰਨਾ ਰਸ਼ ਪੈ ਗਿਆ ਲੋਕਾਂ ਦਾ?
ਜਿਹੜਾ ਸ਼ਹਿਰ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਲੋਕਾਂ ਦੀਆਂ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ, ਜਿਹਦੇ 'ਚ ਮਾਨਯੋਗ ਸੀਪੀ ਸਾਹਿਬ, ਮਾਨਯੋਗ ਕਮਿਸ਼ਨਰ ਨਗਰ ਨਿਗਮ ਦੇ ਨਾਲ ਮੀਟਿੰਗ ਹੋਈ ਸੀ। ਉਹਨੂੰ ਹੱਲ ਕਰਨ ਲਈ ਜਿਹੜਾ ਲੋਕਾਂ ਨੂੰ ਸਮੱਸਿਆ ਆ ਰਹੀ ਸੀ, ਜਿਹੜੀਆਂ ਵੈਂਡਰ ਸੀ, ਰੇਹੜੀਆਂ ਫੜੀਆਂ ਵਾਲੇ ਜਿਹੜੇ ਹੈਗੇ ਸੀ, ਜਿਹੜੇ ਵਰਕਰ ਸੀ, ਕਾਮੇ ਸੀ, ਡੇਲੀ ਹੈਂਡ ਟੂ ਮਾਊਥ ਸੀ, ਉਹਨਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ ਸੀ ਵੀ ਰੇਹੜੀਆਂ ਅਸੀਂ ਕਿੱਥੇ ਲਾਈਏ। ਕਾਫੀ ਉਹਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਰੋਸ ਸੀ ਵੀ ਸਾਨੂੰ ਕੋਈ ਜਗ੍ਹਾ ਨਹੀਂ ਮਿਲ ਰਹੀ ਪ੍ਰੋਪਰ ਵੀ ਰੇਹੜੀਆਂ ਲਾਉਣ ਵਾਸਤੇ। ਉਹਨੂੰ ਲੈ ਕੇ ਕਾਰਪੋਰੇਸ਼ਨ ਨੂੰ ਨਾਲ ਲੈ ਕੇ ਕਾਰਪੋਰੇਸ਼ਨ ਦੀਆਂ ਟੀਮਾਂ ਬਣੀਆਂ, ਉਹਨਾਂ ਦੇ ਸੁਪਰਡੈਂਟ ਸਰਦਾਰ ਮਨਦੀਪ ਸਿੰਘ ਹੁਣੀ ਨਾਲ ਸੀ, ਜਿਨ੍ਹਾਂ ਨੇ ਇਹ ਜਗ੍ਹਾ ਨਿਸ਼ਚਿਤ ਕੀਤੀਆਂ ਕਾਰਪੋਰੇਸ਼ਨ ਨੇ। ਉਹਦੇ ਤਹਿਤ ਉਹਨਾਂ ਨੂੰ ਜਗ੍ਹਾ ਜਿਹੜੀ ਇੱਕ ਇੱਥੇ ਨਿਸ਼ਚਿਤ ਕੀਤੀ ਹੋਈ ਆ ਪਿੰਮਸ ਦੇ ਸਾਹਮਣੇ, ਉੱਥੇ ਅਸੀਂ ਰੇਹੜੀਆਂ ਅੱਜ ਇਹਨਾਂ ਨੇ ਲਵਾਈਆਂ ਨੇ, ਜਿਹਦੇ 'ਚ ਪਹਿਲੋਂ ਸਟਾਰਟਿੰਗ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਹੈਗੇ ਸੀ ਲੋਕਲ ਜਿਨ੍ਹਾਂ ਦੇ ਇੱਥੇ ਸ਼ੋਰੂਮ ਨੇ ਜਾਂ ਕੁਛ, ਉਹਨਾਂ ਨੂੰ ਦਿੱਕਤ ਆ ਰਹੀ ਸੀ ਕਿਉਂਕਿ ਰੇਹੜੀਆਂ ਇਹਨਾਂ ਨੇ ਅੰਦਰ ਲਾ ਲਈਆਂ ਸੀ। ਉਹਦੇ 'ਚ ਫਿਰ ਇਹਨਾਂ ਨਾਲ ਗੱਲਬਾਤ ਕਰਕੇ ਪੀਸਫੁਲੀ ਪ੍ਰੋਪਰਲੀ ਇਹਨਾਂ ਨੂੰ ਕਾਨਫਰੰਸ ਲੈ ਕੇ ਉਹਨਾਂ ਨੂੰ ਉਹਨਾਂ ਦੀ ਸਹਿਮਤੀ ਦੇ ਨਾਲ, ਜਿਹੜੇ ਵੈਂਡਰ ਸੀ ਉਹਨਾਂ ਦੀ ਸਹਿਮਤੀ ਦੇ ਨਾਲ ਸਹਿਮਤੀ ਬਣੀ ਕਿ ਜਿਹੜੀਆਂ ਪੈਸੇਜ ਹੈ ਪਾਰਕਿੰਗ ਤੋਂ ਬਾਹਰ-ਬਾਹਰ ਉੱਥੇ ਰੇਹੜੀਆਂ ਲਵਾਈਆਂ ਜਾਣ, ਤੇ ਉਹ ਪੀਸਫੁਲੀ ਅਸੀਂ ਰੇਹੜੀਆਂ ਉੱਥੇ ਲਵਾ ਲਈਆਂ ਨੇ।
ਸਰ, ਕੋਈ ਇਹਨਾਂ ਦੀ ਲਿਖਤੀ ਰਿਪੋਰਟ ਤੇ ਨਹੀਂ ਕੋਈ ਦਿੱਤੀ ਜਿਹੜੇ ਐਸੋਸੀਏਸ਼ਨ ਵਾਲਿਆਂ ਨੇ ਜਾਂ ਮਾਰਕੀਟ ਵਾਲਿਆਂ ਨੇ?
ਨਹੀਂ, ਐਸ ਸੱਚ ਸਾਡੇ ਕੋਲ ਕੋਈ ਇੱਦਾਂ ਲਿਖਤੀ ਨਹੀਂ ਆਈ ਇਹਨਾਂ ਦੀ ਜੀ।
ਇਹ ਸਨ ਜੀ ਚਾਹਲ ਸਾਹਿਬ, ਜਿਨ੍ਹਾਂ ਨੇ ਤੁਹਾਨੂੰ ਪੂਰਾ ਮਾਮਲਾ ਦੱਸਿਆ, ਜਿਨ੍ਹਾਂ ਦੇ ਇਹਨਾਂ ਦੇ ਕੰਟਰੋਲ 'ਚ ਨੇ। ਤੇ ਆਓ ਆਪਾਂ ਦੋ ਚਾਰ ਬਾਈਟਸ ਹੋਰ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਚਲੋ ਆਓ, ਆਓ ਇੱਕ ਵਾਰ ਇੱਕ ਗੱਲਬਾਤ ਹੋਰ ਕਰ ਲੈਂਦੇ ਹਾਂ।
ਜੀ, ਮੇਰਾ ਨਾਮ ਪ੍ਰਦੀਪ ਸਿੰਘ ਹੈ। ਸੋ ਮੈਂ ਇੱਥੇ ਇੱਕ ਐਜੂਕੇਸ਼ਨ ਦਾ ਕੰਮ ਕਰਦਾ ਹਾਂ। ਦੇਖੋ, ਇਹ ਜਿਹੜੀ ਮਾਰਕੀਟ ਹੈ, ਜਾਣੀ ਜਾਂਦੀ ਹੈ ਐਜੂਕੇਸ਼ਨ ਹੱਬ ਦੇ ਲਈ। ਇੱਥੇ ਆਲਮੋਸਟ 1000 ਕੁ ਬੱਚਾ ਡੇਲੀ ਪੜ੍ਹਨ ਆਉਂਦਾ, ਆਈਲਟਸ, ਪੀਟੀਈ ਜਾਂ ਬਾਕੀ ਇਮੀਗ੍ਰੇਸ਼ਨ ਦੇ ਕੰਮ ਕਰਵਾਉਣ ਲਈ। ਸੋ ਕਾਰਪੋਰੇਸ਼ਨ ਨੇ ਇੱਕ ਬੜਾ ਹੀ ਗਲਤ ਸਟੈਪ ਲਿਆ ਸੀਗਾ ਜੇ ਇੱਥੇ ਅੰਦਰ ਰੇਹੜੀਆਂ ਲਵਾਈਆਂ 15-20। ਅਸੀਂ ਇਹ ਦੇਖ ਰਹੇ ਸੀ ਕਿ ਆਉਣ ਵਾਲੇ ਟਾਈਮ 'ਚ 50-60 ਹੋ ਗਈਆਂ ਰੇਹੜੀਆਂ। ਤੇ ਇਸ ਟਾਈਮ ਜੇ ਆਪਾਂ ਮਾਰਕੀਟ ਦੀ ਹਾਲਾਤ ਦੇਖੀਏ, ਇੱਥੇ ਗੱਡੀਆਂ ਇੰਨੀਆਂ ਹੁੰਦੀਆਂ ਆਪਣੀਆਂ ਓਨਰਸ ਦੀਆਂ ਜਾਂ ਸਟੂਡੈਂਟਸ ਦੀਆਂ ਕਿ ਇੱਥੇ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ। ਤੁਸੀਂ ਇਮੇਜਿਨ ਕਰੋ, ਇੱਥੇ ਅੱਜ ਰੇਹੜੀਆਂ ਲੱਗੀਆਂ ਹੈ, ਕੱਲ੍ਹ ਇੱਥੇ ਹੁੱਲੜਬਾਜੀ ਹੋਏਗੀ, ਬਹੁਤ ਸਾਰੇ ਕੰਮ ਹੋਣਗੇ। ਸੋ ਅਸੀਂ ਸਾਰੇ ਭਰਾਵਾਂ ਨੇ ਮਿਲ ਕੇ ਸ਼ਾਪਕੀਪਰਸ ਨੂੰ ਪ੍ਰੋਟੈਸਟ ਕੀਤਾ ਤੇ ਸਾਨੂੰ ਐਸਐਸਪੀ ਆਫਿਸ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਹੀ ਸਾਨੂੰ ਸਮਰਥਨ ਮਿਲਿਆ ਹੈ, ਜਿਹਦਾ ਰਿਜ਼ਲਟ ਇਹ ਹੋਇਆ ਕਿ ਰੇਹੜੀਆਂ ਚੱਕ ਕੇ ਹੁਣ ਬਾਹਰ ਕਰ ਦਿੱਤੀਆਂ ਗਈਆਂ ਹਨ ਤੇ ਸਾਨੂੰ ਇਹਨਾਂ ਨੇ ਆਸ਼ਵਾਸਨ ਵੀ ਦਿੱਤਾ ਹੈ ਕਿ ਅੱਗੇ ਤੋਂ ਇਹ ਕੰਮ ਨਹੀਂ ਕੀਤਾ ਜਾਏਗਾ। ਸੋ ਅਸੀਂ ਪ੍ਰਸ਼ਾਸਨ ਤੇ ਪੂਰਾ ਭਰੋਸਾ ਕਰਦੇ ਹਾਂ। ਮੈਂ ਧੰਨਵਾਦੀ ਹਾਂ ਪ੍ਰਸ਼ਾਸਨ ਦਾ ਤੇ ਮੈਂ ਇਹ ਵੀ ਰਿਕੁਐਸਟ ਕਰਾਂਗਾ ਰੇਹੜੀ ਵਾਲਿਆਂ ਨੂੰ, ਤੁਸੀਂ ਜੋ ਵੀ ਕੰਮ ਕਰਨਾ, ਤੁਸੀਂ ਵੀ ਸਾਡੇ ਭਰਾ ਹੋ, ਤੁਸੀਂ ਮਾਰਕੀਟ ਤੋਂ ਬਾਹਰ ਹੋ ਕੇ ਕਰੋ, ਤੁਸੀਂ ਅੰਦਰ ਹੋ ਕੇ ਕੁਝ ਨਹੀਂ ਕਰਨਾ, ਤਾਂ ਕਿ ਸਾਨੂੰ ਇੱਥੇ ਕਿਸੇ ਤਰ੍ਹਾਂ ਦੀ ਬੱਚਿਆਂ ਨੂੰ ਜਾਂ ਕਿਸੇ ਨੂੰ ਕੋਈ ਡਿਸਟਰਬੈਂਸ ਨਾ ਹੋਵੇ। ਅੱਗੇ ਥੋੜ੍ਹੀ ਜਿਹੀ ਜਗ੍ਹਾ ਹੈ, ਉਹਨੂੰ ਇਸ ਤਰੀਕੇ ਨਾਲ ਆਪਾਂ ਯੂਟੀਲਾਈਜ਼ ਕਰਾਂਗੇ, ਫਿਰ ਉਹ ਠੀਕ ਨਹੀਂ ਹੈਗਾ ਹੈ। ਸੋ ਮੈਂ ਧੰਨਵਾਦੀ ਹਾਂ ਤੁਹਾਡਾ ਵੀ ਕਿ ਤੁਸੀਂ ਇਹਨੂੰ ਕਵਰ ਕਰਨ ਆਏ ਹੋ। ਬਹੁਤ ਬਹੁਤ ਧੰਨਵਾਦ।
ਰੇਹੜੀਆਂ ਦੁਬਾਰਾ ਲੱਗਦੀਆਂ ਫਿਰ ਤੁਹਾਡੇ ਵੱਲੋਂ ਕੀ ਪ੍ਰੋਟੈਸਟ ਕੀਤਾ?
ਦੇਖੋ, ਅਸੀਂ ਸ਼ਾਂਤ ਰਹਿਣ ਵਾਲੇ ਬੰਦੇ ਆ, ਐਜੂਕੇਸ਼ਨਿਸਟ ਬੰਦੇ ਆ, ਪੜ੍ਹੇ ਲਿਖੇ ਬੰਦੇ ਆ। ਅਸੀਂ ਜੋ ਸਾਡੇ ਵੱਲੋਂ ਹੋ ਬਣਦਾ ਲੀਗਲ ਸਟੈਪ ਉਸ ਤੇ ਚੱਲਾਂਗੇ। ਅਸੀਂ ਕਿਸੇ ਵੀ ਤਰ੍ਹਾਂ ਦੀ ਬਹਿਸਬਾਜ਼ੀ 'ਚ ਜਾਣ ਵਾਲੇ ਨਹੀਂ ਹੈ। ਸਾਰੇ ਮਾਰਕੀਟ ਦੇ ਓਨਰਸ ਹੈ, ਬੜੇ ਸਮਝਦਾਰ ਹੈ, ਸੁਲਝੇ ਹੋਏ ਇਨਸਾਨ ਹੈ ਸਾਰੇ। ਸੋ ਅਸੀਂ ਆਪਣੇ ਵੱਲੋਂ ਜੋ ਲੀਗਲ ਐਂਗਲ ਹੋਏਗਾ ਉਹ ਐਕਸਪਲੋਰ ਕਰਾਂਗੇ, ਪਰ ਅਸੀਂ ਕਿਸੇ ਵੀ ਕੀਮਤ ਤੇ ਅੰਦਰ ਰੇਹੜੀਆਂ ਲੱਗਣਾ ਨਹੀਂ ਅਲਾਉ ਕਰ ਸਕਦੇ ਇੱਥੇ।
ਸਾਡੇ ਨਾਲ ਮੌਜੂਦ ਨੇ ਜੀ ਹੁਣ ਕਾਰਪੋਰੇਸ਼ਨ ਆਫੀਸਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸ਼ਾਪਕੀਪਰਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਰੇਹੜੀਆਂ ਜਿਹੜੀਆਂ ਉਹ ਇਲੀਗਲ ਸਾਡੀ ਪਾਰਕਿੰਗ ਦੇ ਵਿੱਚ ਲਵਾਤੀਆਂ, ਇਸ ਮੁੱਦੇ ਤੇ ਤੁਸੀਂ ਵੀ ਦੱਸੋ।
ਪਹਿਲਾਂ ਤਾਂ ਤੁਸੀਂ ਦੇਖੋ ਵੀ ਪਾਰਕਿੰਗ ਯੂਜ਼ ਹੀ ਨਹੀਂ ਹੋ ਰਹੀ, ਜਿਹੜੀ ਬਹੁਤ ਚਿਰ ਤੋਂ ਆ ਦੇਖੋ ਵੇਸਟ ਲੈਂਡ ਸੀ, ਜਿੱਥੇ ਆਲਰੇਡੀ ਡੰਪ ਸੀ ਕੂੜਾ ਵਗੈਰਾ, ਉਹਨੂੰ ਅਸੀਂ ਸਾਫ਼ ਕਰਾ ਕੇ ਜਿਹੜਾ ਪਾਥਵੇ ਬੰਦ ਸੀ ਉਹਨੂੰ ਅਸੀਂ ਰੇਹੜੀਆਂ ਲਈ ਯੂਜ਼ ਕਰ ਰਹੇ ਹਾਂ। ਦੂਜੀ ਗੱਲ, ਇਹ ਜਿਹੜਾ ਜ਼ੋਨ ਹੈ ਪੰਜਾਬ ਸਰਕਾਰ ਵੱਲੋਂ ਜਿਹੜੇ 34 ਜ਼ੋਨ ਆਇਡੈਂਟੀਫਾਈ ਹੋ ਕੇ ਨੋਟੀਫਾਈ ਹੋਏ ਹੋਏ ਆ, ਇਹ 2018 ਦਾ ਨੋਟੀਫਾਈ ਜ਼ੋਨ ਹੈ। ਇਸ ਪੰਜਾਬ ਸਰਕਾਰ ਦਾ street vending act ਜਿਹੜਾ 2014 ਦਾ ਸੁਪਰੀਮ ਕੋਰਟ ਨੇ ਬਣਾਇਆ ਸੀ, ਉਸ ਐਕਟ ਤਹਿਤ ਇਹ ਜ਼ੋਨ ਬਣਿਆ ਹੋਇਆ ਵਾ। 34 ਜ਼ੋਨ ਸ਼ਹਿਰ 'ਚ ਬਣੇ ਹੋਏ ਆ।
ਹੁਣ 34 ਜ਼ੋਨਾਂ 'ਚ ਇੱਕ ਜ਼ੋਨ ਇਹ ਆ, ਉਹਨੂੰ ਅਸੀਂ ਸਾਫ਼ ਕਰਾ ਕੇ ਉਹ ਸ਼ਿਫਟ ਕਰਾ ਰਹੇ। ਜਿੰਨੇ ਵੈਂਡਰ ਜਿੰਨਾ ਕਰਕੇ ਜਾਮ ਲੱਗਦਾ ਸੀਗਾ, ਉਹ ਸਾਰਾ ਇੱਕ ਜਾਮ ਤੋਂ ਨਿਜਾਤ ਮਿਲ ਜੇਗੀ। ਪਲੱਸ ਜਿਹੜੇ ਗਰੀਬ ਬੰਦੇ ਆ, ਰੋਜ਼ ਦੀ ਰੋਜੀ ਰੋਟੀ ਕਮਾਉਂਦੇ ਆ, ਉਹਨਾਂ ਨੂੰ ਇੱਕ ਜਗ੍ਹਾ ਦੇ ਉੱਤੇ ਜਗ੍ਹਾ ਅਲੋਟ ਕਰਤੀ।
ਇਹ ਬਾਰ-ਬਾਰ ਇੱਕੋ ਗੱਲ ਕਹਿ ਰਹੇ ਨੇ ਕਿ ਤੁਸੀਂ ਅੰਦਰ ਲਵਾਤੀਆਂ ਰੇਹੜੀਆਂ, ਹੁਣ ਤੁਸੀਂ ਦੁਬਾਰਾ ਬਾਹਰ ਲਵਾਤੀਆਂ।
ਨਹੀਂ, ਸਵੇਰੇ ਇਦਾਂ ਸੀ, ਪਹਿਲਾਂ ਅਸੀਂ ਸਾਰੇ ਜਿਹੜੇ ਫਾਟਕ ਤੋਂ ਲੈ ਕੇ ਗੜੇ ਤੱਕ ਜਿੰਨੇ ਵੈਂਡਰ ਸੀ, ਉਹਨਾਂ ਨੂੰ ਕਿਹਾ ਸੀ ਵੀ ਇੱਥੇ ਆ ਜਾਓ। ਇੱਥੇ ਇਕੱਠੇ ਕਰਕੇ ਉਹਨਾਂ ਨੂੰ ਫਿਰ ਸ਼ਿਫਟ ਕੀਤਾ ਅੰਦਰ, ਲਵਾਈਆਂ ਨਹੀਂ ਹੈ। ਇਹ ਅੱਜ ਲਵਾਉਣ ਦਾ ਪ੍ਰੋਸੈਸ ਤਾਂ ਹੁਣ ਚੱਲ ਰਿਹਾ। ਤੁਹਾਡੇ ਸਾਹਮਣੇ ਖੜੇ ਆ, ਸਾਰੀ ਟ੍ਰੈਫਿਕ ਪੁਲਿਸ ਵੀ ਖੜੀ, ਅਸੀਂ ਵੀ ਖੜੇ ਆ ਔਰ ਲੱਗ ਰਿਹਾ ਸਫਾਈ ਹੋ ਰਹੀ ਲਗਾਤਾਰ ਔਰ ਪੂਰਾ ਆਰਗੇਨਾਈਜ਼ ਕਰਕੇ ਇਹਨੂੰ, ਕੋਈ ਪਾਰਕਿੰਗ ਯੂਜ਼ ਨਹੀਂ ਹੋ ਰਹੀ, ਜਿਹੜੀ ਵੇਸਟ ਲੈਂਡ ਆ ਉਹ ਹੀ ਯੂਜ਼ ਹੋ ਰਹੀ ਹੈ।
ਅਸੀਂ ਦੇਖਿਆ ਜੀ ਪੁਲਿਸ ਦੇ ਮੁੱਖ ਅਫਸਰ ਵੀ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਦਾ ਕਿੱਦਾਂ ਸਹਿਯੋਗ ਰਿਹਾ ਤੁਹਾਡਾ?
ਹਾਂ, ਬਹੁਤ ਵਧੀਆ, ਪੁਲਿਸ ਦੇ ਸਹਿਯੋਗ ਦੇ ਨਾਲ ਹੀ ਚੱਲ ਰਹੇ ਹਾਂ ਕਿਉਂਕਿ ਸਾਂਝਾ ਮੁੱਦਾ ਆ, ਕਿਉਂਕਿ ਇਹ ਜਲੰਧਰ ਸ਼ਹਿਰ ਹੁਣ ਕਾਫੀ ਜਾਮ ਲੱਗ ਰਹੇ ਸੀ, ਟ੍ਰੈਫਿਕ ਦੀ ਬਹੁਤ ਪ੍ਰੋਬਲਮ ਆ ਰਹੀ ਸੀ, ਕਿਉਂਕਿ ਲਗਾਤਾਰ ਜਨਸੰਖਿਆ ਤੇ ਗੱਡੀਆਂ ਵਧਣ ਦੇ ਨਾਲ ਇਹ ਪ੍ਰੋਬਲਮ ਦਿਨੋਂ ਦਿਨ ਵਧ ਰਹੀ ਹੈ। ਉਸ ਪ੍ਰੋਬਲਮ ਨੂੰ ਮੁੱਖ ਰੱਖ ਕੇ ਹੀ ਸਟਰੀਟ ਜਿਹੜਾ ਸੁਪਰੀਮ ਕੋਰਟ ਵੱਲੋਂ, ਮਾਨਯੋਗ ਸੁਪਰੀਮ ਕੋਰਟ ਵੱਲੋਂ 2014 ਵਿੱਚ ਇਹ ਐਕਟ ਬਣਾਇਆ ਗਿਆ ਸੀ, street vending act. ਉਸ ਐਕਟ ਨੂੰ ਇੰਪਲੀਮੈਂਟ ਕਰਨ ਵਾਸਤੇ ਹੀ 2016 ਵਿੱਚ ਸਰਵੇ ਹੋਇਆ ਸੀ ਔਰ ਸਰਵੇ ਦੇ ਵਿੱਚ 34 ਜ਼ੋਨ ਰੇਹੜੀਆਂ ਫੜੀਆਂ ਲਈ ਆਇਡੈਂਟੀਫਾਈ ਕੀਤੇ ਗਏ ਸੀ। ਉਹ 34 ਜ਼ੋਨ 2020 ਚ ਪੰਜਾਬ ਸਰਕਾਰ ਵੱਲੋਂ ਨੋਟੀਫਾਈ ਕਰ ਦਿੱਤੇ ਗਏ ਸੀਗੇ। ਨੋਟੀਫਿਕੇਸ਼ਨ ਤੋਂ ਬਾਅਦ ਉਹਨਾਂ ਨੂੰ ਸ਼ਿਫਟਿੰਗ ਵਾਸਤੇ ਜਿਹੜਾ ਪ੍ਰੋਸੈਸ ਹੁਣ ਚੱਲ ਰਿਹਾ, ਜਿਹੜੇ 34 ਜ਼ੋਨ ਹੈ।
ਤੁਸੀਂ ਸਾਰੀ ਗੱਲਬਾਤ ਸੁਣ ਲਈ ਹੈ ਜੀ ਮਨਦੀਪ ਜੀ ਤੋਂ। ਅੱਗੋਂ ਦੇਖਦੇ ਹਾਂ ਜੀ ਕਿ ਸ਼ਾਪਕੀਪਰ ਕੀ ਕਹਿ ਰਹੇ ਨੇ।